ਆਪਣੇ ਘਰ 'ਚ। ਮੈਂ ਕਿਹਾ ਤੇਰਾ ਕੀ ਕਸੂਰ ਹੈ, ਤੈਨੂੰ ਕਿਹੜਾ ਪਤਾ ਤਾਂ ਉਹਦੇ ਮਨ ਦਾ ਵੀ ਉਹਨੇ ਕੀ ਕਰਨਾ ਤੇਰੇ ਨਾਲ।
ਬਸ। ਭੈਣ ਦੇ ਸਹੁਰੇ ਪਰਿਵਾਰ ਦੇ ਹੀ ਆ ਜਿਨ੍ਹਾਂ ਨੇ ਗੋਲੀ ਮਾਰੀ ਹੈ?
ਮੇਰੀ ਭੈਣ ਦੇ ਸਹੁਰੇ ਪਰਿਵਾਰ ਚੋਂ ਹੈ ਜੀ, ਭੂਆ ਸੱਸ ਦਾ ਮੁੰਡਾ ਜਿਹਨੇ ਕੰਮ ਕਰਿਆ। ਮੇਰੇ ਭਣੋਈਏ ਦੀ ਸਕੀ ਭੂਆ ਦਾ ਮੁੰਡਾ ਜੀ।
ਹਾਂਜੀ ਵੀਰ ਜੀ, USA ਦੇ ਵਿੱਚ, ਅਮਰੀਕਾ ਦੇ ਵਿੱਚ ਇੱਕ ਕਤਲ ਹੋਇਆ ਹੈ। ਤੁਹਾਡੇ ਕੀ ਲੱਗਦੇ ਸੀਗੇ ਜੀ?
ਮੇਰਾ ਛੋਟਾ ਭਰਾ ਹੈ ਜੀ।
ਅੱਛਾ ਜੀ। ਕਿਸ ਤਰ੍ਹਾਂ ਹੋਇਆ ਜੀ ਇਹ ਭਾਣਾ, ਕਿਸ ਤਰ੍ਹਾਂ ਵਾਪਰਿਆ ਜੀ?
ਬਸ ਰਿਸ਼ਤੇਦਾਰ ਨੇ ਵੀਰੇ ਗੋਲੀਆਂ ਮਾਰੀਆਂ।
ਅੱਛਾ ਜੀ। ਕਿੰਨਾ ਕੁ ਟਾਈਮ ਹੋ ਗਿਆ ਜੀ ਬਾਹਰ ਗਏ ਨੂੰ?
7-8 ਕੁ ਸਾਲ ਹੋਏ ਨੇ ਹਰੇ।
ਅੱਛਾ ਜੀ। ਪਰਿਵਾਰ ਵੀ ਨਾਲੇ ਸੀਗੇ ਜੀ ਉਹਨਾਂ ਦਾ?
ਬੱਚੇ ਤਾਂ ਹੁਣ ਗਏ ਜੀ ਹਲੇ। 2024 ਦੇ ਮਾਰਚ ਚ ਗਏ ਸੀਗੇ।
ਕੋਈ ਗੱਲ ਸਾਹਮਣੇ ਆਈ ਜੀ ਵੀ ਗੋਲੀਆਂ ਕਿਉਂ ਮਾਰੀਆਂ, ਕੀ ਹੋਇਆ ਜੀ?
ਟਰੱਕ ਪਿੱਛੇ ਕਹਿੰਦੇ ਜੀ ਕੋਈ ਬਹਿਸ ਬਣੀ ਹੋਈ ਆ, ਹੁਣ ਆਪਾਂ ਕੋਲ ਨਹੀਂ ਸੀ, ਆਪਾਂ ਨੂੰ ਇੰਨਾ ਕਲੀਅਰ ਵੀ ਨਹੀਂ ਕਹਿ ਸਕਦੇ ਕੀ ਹੋਇਆ ਕੀ ਨਹੀਂ। ਪਰ ਸਾਨੂੰ ਇੰਨਾ ਕੁ ਪਤਾ ਵੀ ਸਾਡਾ ਬੰਦਾ ਲੜਨ ਵਾਲਾ ਨਹੀਂ ਹੈਗਾ, ਨਾ ਲੜ ਸਕਦਾ ਕਦੇ ਉਹ, ਨਾ ਉਰੇ ਕਦੇ ਕੋਈ ਲੜਿਆ ਜੀ। ਜ਼ਿੰਦਗੀ 'ਚ 38-39 ਸਾਲ ਦੀ ਉਮਰ 'ਚ ਮੈਨੂੰ ਕੋਈ ਲਾਂਭਾ ਨਹੀਂ ਆਇਆ ਜੀ ਉਹਦਾ ਵੀ ਤੇਰੇ ਭਰਾ ਨੇ ਸਾਡੇ ਨਾਲ ਐਂ ਕਰ ਲਿਆ ਜਾਂ ਐਂ ਕਰ ਲਿਆ ਜੀ। ਜ਼ਿੰਦਗੀ ਦਾ ਕੋਈ ਗੱਲਬਾਤ ਨਹੀਂ, ਇਹਦਾ ਕਹਿ ਲਓ ਇੱਕ ਦੁਸ਼ਮਣੀ ਕੱਢਣ ਵਾਲੀ ਗੱਲ ਹੋ ਗਈ ਬਸ। ਜਾਂ ਉਹਦੇ ਲੇਖ ਇਹ ਸੀਗੇ ਵੀ ਤੇਰੇ ਨਾਲ ਐਂ ਹੋਣੀ ਹੈ, ਉੱਥੇ ਜਾਣਾ ਤੀ, ਆਹ ਕੰਮ ਸਾਡੇ ਨਾਲ ਹੋਣਾ ਸੀਗਾ ਬਾਈ।
ਕੀ ਸੋਚ ਕੇ ਬਾਹਰ ਭੇਜਿਆ ਸੀ ਜੀ?
ਸੋਚ ਕੇ ਤਾਂ ਹਰ ਇੱਕ ਬੰਦਾ ਜਾਂਦਾ ਜੀ, ਬੱਚਾ ਆਪਣੇ ਭਵਿੱਖ ਲਈ ਉਹ ਜਾਂਦਾ ਹੈ, ਪਰ ਭਵਿੱਖ ਐਡੀ ਛੇਤੀ ਧੁੰਦਲਾ ਹੋ ਜੂ, ਇਹਦਾ ਵੀ ਨਹੀਂ ਪਤਾ ਹੈਗਾ ਕੀ ਬਣਿਆ ਕੀ ਨਹੀਂ, ਇਹ ਤਾਂ ਪ੍ਰਮਾਤਮਾ ਨੂੰ ਪਤਾ ਜੀ, ਜਾਂ ਉਹਨੂੰ ਪਤਾ ਜਿਹਦੇ ਨਾਲ ਹੋਈ ਹੈ, ਜਾਂ ਉਹਨੂੰ ਪਤਾ ਜਿਹਨੇ ਕਰੀ ਹੈ ਉਹਦੇ ਨਾਲ ਵਿਚਾਰੇ ਨਾਲ। ਕਦੇ ਕੋਈ ਗੱਲਬਾਤ ਨਹੀਂ, ਕੋਈ ਸਾਰੀ ਜ਼ਿੰਦਗੀ ਦਾ ਕੋਈ ਲਾਂਭਾ ਨਹੀਂ ਆਇਆ ਜੀ ਅੱਜ ਤੱਕ। ਪਰਿਵਾਰ 'ਚ ਕੰਮ ਕੰਮ ਤੋਂ ਆਪਣਾ ਘਰ ਆ ਜਾਂ ਉਰੇ ਜਿੰਨਾ ਚਿਰ ਰਹਿੰਦਾ ਰਿਹਾ ਉਰੇ ਘਰ ਖੇਤ ਉੱਥੇ ਜਾਂ ਘਰ ਹੈ ਜਾਂ ਆਪਣੀ ਗੱਡੀ ਤੇ ਆ, ਗੇੜਾ ਲੈ ਕੇ ਬਸ ਲੈਣ ਚਲੇ ਗਿਆ, ਟਰੱਕ ਚਲਾਉਂਦਾ ਸੀ, ਵਧੀਆ ਆਪਣਾ ਗੁਜ਼ਾਰਾ ਆਪਣਾ ਚੱਲਦਾ ਸੀ।
ਬਾਹਰ ਕਿਸੇ ਰਿਸ਼ਤੇਦਾਰਾਂ ਨਾਲ ਗੱਲ ਹੋਈ ਹੈ ਕੋਈ?
ਰਿਸ਼ਤੇਦਾਰ ਮੇਰੇ ਭੈਣ ਭਣੋਈਆ ਨੇ ਜਿਨ੍ਹਾਂ ਕੋਲ ਰਹਿੰਦਾ ਜੀ, ਉਹ ਵੀ ਵਿਚਾਰੇ ਤੜਫਦੇ ਉੱਥੇ, ਰੋਂਦੇ ਬੈਠੇ ਸਵੇਰ ਦੇ।
ਭੈਣ ਨੇ ਖਾ ਕੇ ਨਹੀਂ ਦੇਖਿਆ ਉੱਧਰ ਵੀਰੇ, ਬੇਹੋਸ਼ ਹੋ ਜਾਂਦੀ ਹੈ, ਗੱਲ ਨਹੀਂ ਕਰਦੀ ਮੇਰੇ ਨਾਲ।
ਔਖਾ ਹੋਇਆ ਜੀ ਬਹੁਤ ਜ਼ਿਆਦਾ।